ਕੁਝ ਖਿੱਚਾ।
ਹੋਇਆ ਕੀ ਹੈ, ਦੱਸੋ ਪਹਿਲੇ ਮੈਨੂੰ, ਕੀ ਹੋਇਆ ਕੀ ਹੈ?
ਉਹ ਮੇਰੇ ਵੀਰ, ਧੱਕਾ ਕੀਤਾ ਇਹਨਾਂ ਨੇ।
ਹਾਂ,
ਅਸੀਂ ਅਸੀਂ ਮੈਂ ਹੁਣ ਥਾਣੇ ਦੇ ਵਿੱਚ ਲੈ ਗਏ ਸੀ ਸਾਨੂੰ ਚੱਕ ਕੇ, ਮੇਰੇ ਤੇ ਮੇਰੇ ਪੁੱਤਰ ਨੂੰ।
ਕੀ ਹੋਇਆ ਕੀ ਦੱਸੋ, ਹੁਣ ਕਿੱਥੋਂ ਆ ਰਹੇ ਹੋ? ਹਾਂ,
ਉਹ ਉੱਥੋਂ ਦੀ ਉੱਥੇ ਜਦੋਂ ਲੈ ਕੇ ਗਏ, ਸਾਨੂੰ ਬਿਠਾ ਲਿਆ, ਉਲਟਾ ਕਹਿੰਦੇ ਤੁਸੀਂ ਇੱਥੇ ਨਜਾਇਜ਼ ਕੀਤਾ। ਮੈਂ ਕਿਹਾ ਜੀ ਅਸੀਂ ਉੱਨੀ ਸੌ ਤਿਹੱਤਰ ਚੁਹੱਤਰ ਤੋਂ ਲੱਗਿਆ, ਮੇਰੀ ਲੱਤ ਬਹੁਤ ਦਰਦ ਹੈਗੀ ਜੀ, ਮੈਨੂੰ ਪਲੀਜ਼ ਜਾ ਲੈਣ ਦਿਓ, ਕਿਉਂਕਿ ਮੇਰੀ ਬਾਂਹ ਵੀ ਦਰਦ ਹੈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਤੇ ਉੱਤੋਂ ਦੀ ਮੈਨੂੰ ਝੂਠੇ ਕੇਸ ਕਹਿ ਕੇ ਮੇਰੇ ਤੇ ਸਾਈਨ ਕਰਾਏ ਨੇ। ਔਰ ਮੈਂ ਇੱਥੇ ਜਿਹੜੇ ਇੰਚਾਰਜ ਸੀਗੇ ਸਾਹਿਬ, ਕੀ ਨਾਮ ਉਹਨਾਂ
ਕਿਹਨੇ ਕਰਾਏ ਨੇ? ਕਿਹਨੇ ਕਰਵਾਏ?
ਥਾਣੇ ਦਾ, ਥਾਣੇ ਦਾ।
ਦਾ? ਹਾਂਜੀ, ਇੱਥੇ ਮਾਡਲ ਟਾਊਨ 'ਚ।
ਨਹੀਂ, ਲੱਤ ਤੇ ਕੋਈ ਸੱਟਾਂ ਵੱਜੀਆਂ ਤੁਹਾਡੇ ਜੀ?
ਜੀ ਜੀ ਹਾਂ, ਮੈਨੂੰ ਇੱਥੇ ਕੁੱਟਿਆ ਮਾਰਿਆ ਤਲਵਾਰਾਂ ਦੇ ਨਾਲ। ਤੁਹਾਨੂੰ ਸਾਰੇ ਐਵੀਡੈਂਸ ਮਿਲ ਜਾਣਗੇ।
ਕਿਹਨੇ ਕਿਹਨੇ ਕੁੱਟਿਆ ਜੀ?
ਜਿਹੜੇ ਨਜਾਇਜ਼ ਕਬਜ਼ਾ ਕਰਨ ਵਾਲੇ ਆਏ ਸੀਗੇ, ਸਾਰੇ ਅਣਪਛਾਤੇ ਜੀ, ਜਿਹੜੇ ਸਾਡੇ ਲੈਂਡਲੋਰਡ ਸੀਗੇ ਉਹਨਾਂ ਦੇ ਰਿਸ਼ਤੇਦਾਰ ਨੇ।
ਕੋਈ ਪਤਾ ਲੱਗਿਆ ਜੀ?
ਅੱਗੋਂ ਸਾਡਾ ਕੇਸ ਚੱਲ ਰਿਹਾ ਆਲਰੇਡੀ।
ਸਰ, ਸ਼ੈਰੀ ਰਿਆੜ ਦਿਖਾਈ ਦੇ ਰਿਹਾ ਹੈਗਾ, ਉਸ ਦਾ ਕੀ?
ਸ਼ਹਿਰੀ ਰਿਆੜ ਮੈਨੂੰ ਨਾਂ ਨਹੀਂ ਪਤਾ ਜੀ, ਪਰ ਅੱਜ ਤੋਂ ਮਹੀਨਾ ਦਸ ਬਾਰਾਂ ਦਿਨ ਪਹਿਲਾਂ ਵੀ ਸਾਨੂੰ ਧਮਕੀਆਂ ਦੇ ਗਏ, ਝੂਠੇ ਕੇਸ ਫਸਾਵਾਂਗੇ, ਇਹ ਕਰਾਂਗੇ।
ਮਨਸਿਮਰਤ, ਮਨਸਿਮਰਤ।
ਅੱਜ ਉਹੀ ਕੀਤਾ ਜੀ। ਯੋਗੀ ਵੀਰ, ਅੱਜ ਧੱਕੇ ਨਾਲ ਸਾਈਨ ਕਰਾਣੇ, ਕਹਿੰਦੇ ਮੈਂ ਤੈਨੂੰ ਚੁੱਕ ਕੇ ਅੰਦਰ ਕਰਦਾ, ਚੁੱਕ ਕੇ ਅੰਦਰ ਕਰਦਾ।
ਕੋਈ ਗੱਲ ਨਹੀਂ, ਘਬਰਾਉਣ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਕੋਈ ਗੱਲ ਨਹੀਂ, ਘਬਰਾਉਣ
ਮੈਂ ਕਿਹਾ ਕਰ ਲੈ, ਮੇਰੇ ਪੁੱਤਰ ਨੂੰ ਛੋੜ ਦੇ।
ਸਰ, ਤੁਹਾਨੂੰ ਲੈ ਕੇ ਕਿੱਥੇ ਗਏ ਸੀਗੇ?
ਦੀ ਲੋੜ ਨਹੀਂ।
ਇੱਥੋਂ ਜੀ ਸਾਨੂੰ ਚੱਕ ਕੇ ਬਿਠਾ ਲਿਆ ਤੇ ਰਸਤੇ ਦੇ ਵਿੱਚ ਜੋ ਉਹਨਾਂ ਨੇ ਅਬਿਊਸਿਵ ਲੈਂਗੁਏਜ ਤੇ ਸਾਨੂੰ ਅੰਦਰ ਕੀਤਾ।
ਸਰ, ਪੁਲਿਸ ਨੇ ਚੱਕਿਆ ਸੀ ਤੁਹਾਨੂੰ ਜਾਂ ਪ੍ਰਾਈਵੇਟ ਬੰਦਿਆਂ ਨੇ?
ਇੱਥੋਂ
ਕਿਹਨੇ ਚੱਕਿਆ ਹੈਗਾ?
ਵੀ ਪ੍ਰਾਈਵੇਟ ਬੰਦਿਆਂ ਨੇ ਤੇ ਹਮਲਾ ਕੀਤਾ ਜੀ। ਮੈਂ ਉਸ ਟਾਈਮ ਸੌ ਨੰਬਰ ਤੇ ਕਾਲ ਕੀਤੀ ਤੇ ਕੋਈ ਹੈਲਪ ਨਹੀਂ ਆਈ। ਨਾਲ ਦੇ ਨਾਲ ਇਹ ਅਸੀਂ ਤਾਂ ਸੋਚਿਆ ਸਾਡੀ ਹੈਲਪ ਵਾਸਤੇ ਆਏ ਨੇ, ਪਰ ਇਹ ਤਾਂ ਸਾਨੂੰ ਬਾਂਹ ਪਕੜ ਕੇ ਧਕੂ ਕੇ ਅੰਦਰ ਗੱਡੀ 'ਚ ਬਿਠਾ ਕੇ, ਉਹ ਤੁਹਾਨੂੰ ਮਾਰਕੀਟ 'ਚੋਂ ਕੁਛ ਨਾ ਕੁਛ ਪਤਾ ਲੱਗ ਜੂਗਾ, ਸਾਰਿਆਂ ਦੇ ਸਾਹਮਣੇ ਹੋਇਆ,
ਸਾਰੇ ਮਾਰਕੀਟ ਵਾਲੇ ਨਾਲ ਸੀਗੇ।
ਖੁੱਲ ਕੇ ਬੋਲੋ, ਖੁੱਲ ਕੇ।
ਦਿਨ ਦਿਹਾੜੇ ਦਿਨ ਦਿਹਾੜੇ ਹੋਇਆ ਕੰਮ। ਉੱਥੇ ਮੈਨੂੰ ਬਿਠਾ ਕੇ ਰੱਖਿਆ ਤੇ ਉੱਥੇ ਅੰਦਰ ਉਹ ਅੰਦਰ ਜਿੱਥੇ ਚੋਰ ਚੱਕੇ, ਜਿੱਥੇ ਹਥਕੜੀਆਂ ਲੱਗੀਆਂ ਨੇ, ਉੱਥੇ ਬਿਠਾਇਆ ਥਾਣੇ ਦੇ ਇਹ ਕੀ ਮਾਡਲ ਟਾਊਨ।
ਥਾਣੇ 'ਚ। ਸਰ, ਮਾਮਲਾ ਤੁਹਾਡਾ ਕੋਰਟ 'ਚ ਚੱਲ ਰਿਹਾ ਜੀ?
ਹਾਂਜੀ
ਹਾਂ ਹਾਂ, ਕੋਰਟ 'ਚ ਚੱਲ ਰਿਹਾ ਮਾਮਲਾ।
ਤੁਹਾਨੂੰ ਕੋਈ ਧਮਕੀ ਦਿੱਤੀ ਹੈ?
ਸਰ, ਇਸ ਤੋਂ ਵੱਡੀ ਕੀ ਧਮਕੀ? ਤੂੰ ਸਾਈਨ ਕਰ, ਨਹੀਂ ਤੇ ਤੈਨੂੰ ਅੱਜ ਹੀ ਅੰਦਰ ਕਰ ਦਾਂਗੇ, ਅੱਜ ਹੀ ਅੰਦਰ ਕਰਾਂਗਾ, ਤੂੰ ਸਾਰੀ ਜ਼ਿੰਦਗੀ ਧੱਕੇ ਖਾਏਂਗਾ ਜੇਲਾਂ ਦੇ ਵਿੱਚ ਤੇ ਤੇਰਾ ਮੁੰਡਾ ਜਵਾਨ ਨਾਲ।
ਕੋਰੇ ਕਾਗਜ਼ਾਂ ਸਾਈਨ ਕਰਾਏ ਹੈ।
ਇਹ ਸਪਸ਼ਟ ਸੀ। ਮੈਂ ਮਰਦਾ ਕੀ ਨਾ ਕਰਦਾ। ਮੈਂ ਕਿਹਾ ਜੀ ਮੈਨੂੰ ਤੁਸੀਂ ਛੱਡੋ, ਸਾਈਨ।
ਜਿਹਦੇ ਵੱਲੋਂ ਪੁਲਿਸ ਐਸਐਚਓ ਵੱਲੋਂ ਦਿੱਤੀ ਗਈ ਧਮਕੀ ਕਿਹਦਾ?
ਕੰਪਲੇਂਟ ਕੀ ਹੈ ਜੀ?
ਇੱਥੇ ਜੀ ਪਤਾ ਨਹੀਂ ਜੀ ਉੱਪਰੋਂ ਦੀ ਜੱਗ ਲੱਗਿਆ, ਕੀ ਹੋਇਆ, ਰੱਬ ਨੂੰ ਪਤਾ ਜਾਂ ਸਾਹਿਬ ਨੂੰ।
ਸਾਈਨ ਕਿਹਦੇ ਵੱਲੋਂ?
ਸਰ, ਮੈਨੂੰ ਜਾ ਲੈਣ ਦਿਓ, ਮੇਰੀ ਲੱਤ ਬਹੁਤ ਦਰਦ ਹੋ ਰਹੀ ਹੈ ਮੈਨੂੰ।
ਕੋਈ ਨਾ, ਜਾਓ ਜੀ, ਜਾਓ।